ਦੀਨਾਨਗਰ ਵਿੱਚ ਖੁੱਲਿਆ Big Boss family restaurant. Senior ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਕੀਤਾ ਉਦਘਾਟਨ। ਦੀਨਾਨਗਰ ਦੀ ਸ਼ਿਵ ਮਾਰਕੀਟ ਵਿੱਚ ਸਥਿਤ ਅਗਮ ਸਵੀਟ ਦੇ ਸਾਹਮਣੇ ਬਿਗ ਬੌਸ ਨਾਮ ਦਾ ਨਵਾਂ ਰੈਸਟੋਰੈਂਟ ਖੁੱਲ੍ਹ ਗਿਆ। ਇਸ ਰੈਸਟੋਰੈਂਟ ਦਾ ਉਦਘਾਟਨ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੱਲੋਂ ਅੱਜ ਮੰਗਲਵਾਰ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਰੈਸਟੋਰੈਂਟ ਦੇ ਮਾਲਕ ਆਤਿਸ਼ ਸ਼ਰਮਾ ਨੇ ਦੱਸਿਆ ਕਿ ਦੀਨਾਨਗਰ ਦੇ ਲੋਕਾਂ ਨੂੰ ਫੈਮਿਲੀ ਰੈਸਟੋਰੈਂਟ ਦੀ ਬਹੁਤ ਜ਼ਰੂਰਤ ਸੀ, ਜਿਨ੍ਹਾਂ ਦੀ ਜ਼ਰੂਰਤ ਨੂੰ ਦੇਖਦੇ ਹੋਏ ਬਿਗ ਬੌਸ ਰੈਸਟੋਰੈਂਟ ਦੀਨਾਨਗਰ ਵਿੱਚ ਖੋਲ੍ਹਿਆ ਗਿਆ ਹੈ। ਉਹਨਾਂ ਕਿਹਾ ਕਿ ਇਸ ਰੈਸਟੋਰੈਂਟ ਵਿੱਚ ਬ੍ਰੇਕਫਾਸਟ, ਲੰਚ, ਡਿਨਰ ਅਤੇ ਫਾਸਟ ਫੂਡ ਦੀ ਖਾਸ ਵਿਵਸਥਾ ਕੀਤੀ ਗਈ ਹੈ ਅਤੇ ਕੁਆਲਿਟੀ ਦਾ ਖਾਸ ਖਿਆਲ ਰੱਖਿਆ ਗਿਆ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਹੋਮ ਡਿਲੀਵਰੀ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ। ਇਸ ਮੌਕੇ ਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਕਿਹਾ ਕਿ ਦੀਨਾਨਗਰ ਵਿੱਚ ਬਿਗ ਬੌਸ ਫੈਮਿਲੀ ਰੈਸਟੋਰੈਂਟ ਖੋਲ੍ਹਿਆ ਗਿਆ ਹੈ, ਜਿਸ ਦੀ ਦੀਨਾਨਗਰ ਵਿੱਚ ਬਹੁਤ ਜ਼ਰੂਰਤ ਸੀ। ਇਸ ਮੌਕੇ ਤੇ ਉਹਨਾਂ ਰੈਸਟੋਰੈਂਟ ਦੇ ਪਰਿਵਾਰਕ ਮੈਂਬਰਾਂ ਨੂੰ ਵਧਾਈ ਵੀ ਦਿੱਤੀ।
ਨਾਮ ਆਤਿਸ਼ ਸ਼ਰਮਾ, ਦੀਨਾਨਗਰ ਤੋਂ। ਅੱਜ ਨਿਊ ਓਪਨਿੰਗ ਕੀਤੀ ਆਪਣੇ ਦੀਨਾਨਗਰ ਸਿਟੀ 'ਚ ਆਪਣੇ ਬਿਗ ਬੋਸ ਨਾਮ ਤੋਂ ਰੈਸਟੋਰੈਂਟ ਦੀ, ਓਪੋਜ਼ਿਟ ਅਗਮ ਸਵੀਟਸ। ਤੇ ਇੱਥੇ ਹਰ ਪ੍ਰਕਾਰ ਦੀ ਬਰਥਡੇ ਪਾਰਟੀ, ਕਿੱਟੀ ਪਾਰਟੀ ਉਪਲਬਧ ਹੈ ਤੇ ਘੱਟ ਤੋਂ ਘੱਟ ਰੇਟ ਤੇ ਆਪਾਂ ਉਪਲਬਧ ਕਰਵਾਵਾਂਗੇ ਤੇ ਟੇਸਟ ਦਾ ਵੀ ਖਾਸ ਧਿਆਨ ਰੱਖਾਂਗੇ।
ਵੀ ਕੋਈ ਹੈਗਾ ਜੀ?
ਸਾਰਾ ਹੋਮ ਡਿਲੀਵਰੀ ਵੀ ਦਿਆਂਗੇ ਜੀ।
ਹਾਂਜੀ ਭਾਜੀ, ਅੱਜ ਬਿਗ ਬੋਸ ਨਾਮ ਦਾ ਰੈਸਟੋਰੈਂਟ ਤੁਸੀਂ ਖੋਲ੍ਹਿਆ ਹੈ। ਕੀ ਕੀ ਇੱਥੇ ਲੋਕਾਂ ਨੂੰ ਫੈਸਿਲਿਟੀ ਦੇ ਰਹੇ ਹੋ?
ਅਸੀਂ ਬਿਗ ਬੋਸ ਦੀ ਅੱਜ ਓਪਨਿੰਗ ਕੀਤੀ ਹੈ ਔਰ ਸ਼ਹਿਰ ਵਾਸੀਆਂ ਨੂੰ ਸੰਦੇਸ਼ ਪਹੁੰਚਾਉਣਾ ਚਾਹੁੰਦੇ ਇਸ ਚੀਜ਼ ਦਾ ਕਿ ਇੱਕ ਵਾਰੀ ਆ ਕੇ ਸੇਵਾ ਦਾ ਮੌਕਾ ਦਿਓ ਔਰ ਆ ਕੇ ਇੱਥੇ ਟੇਸਟ ਚੈੱਕ ਕਰੋ। ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਦਾ ਕੋਈ ਹੋਏ ਤੇ ਸਾਨੂੰ ਸਿੱਧਾ ਆ ਕੇ ਬੋਲਣਾ, ਨਾ ਕਿ ਵੇਟਰ ਨਾਲ ਕਿਸੇ ਨਾਲ ਗੱਲ ਕਰਨੀ ਹੈ। ਉਹਨਾਂ ਨਾਲ ਗੱਲ ਕਰੋ, ਕੋਈ ਕਮੀ ਪੇਸ਼ੀ ਹੋਏਗੀ ਉਹ ਚੀਜ਼ ਜ਼ਰੂਰ ਕੱਢਾਂਗੇ ਔਰ ਆ ਕੇ ਆਪਣਾ ਯੋਗਦਾਨ ਦਿਓ ਸਾਨੂੰ, ਤੁਹਾਡੇ ਆਸ਼ੀਰਵਾਦ ਦੀ ਲੋੜ ਹੈ ਸਾਨੂੰ।
ਜਿਹੜੀ ਕਿੱਟੀ ਪਾਰਟੀ ਵਗੈਰਾ, ਉਹ ਕਿੰਨੇ ਕੁ ਮੈਂਬਰਾਂ ਦਾ ਤੁਸੀਂ ਇੱਥੇ ਬੰਦੋਬਸਤ ਕਰ ਸਕਦੇ ਹੋ?
ਮਤਲਬ ਕਿੱਟੀ ਪਾਰਟੀ ਘੱਟੋ ਘੱਟ ਤੀਹ ਕੁ ਬੰਦਿਆਂ ਦੀ ਦਾ ਅਰੇਂਜਮੈਂਟ ਹੋ ਜਾਏਗਾ। ਬਾਕੀ ਜਿਵੇਂ ਵੀ ਮੌਕੇ ਦੇ ਮੁਤਾਬਿਕ ਦੇਖਿਆ ਜਾਏਗਾ, ਅਗਰ ਵੱਧ ਉਹਨੂੰ ਪ੍ਰੋਵਾਈਡ ਕਰਵਾ ਸਕਾਂਗੇ ਤਾਂ ਉਹ ਵੀ ਕਰਾਂਗੇ ਨਾਲ।